ਆਮ ਆਦਮੀ ਪਾਰਟੀ ਦਾ ਇੱਕ ਹੋਰ ਲੀਡਰ ਦੀ ਇੱਕ ਵੀਡੀਓ ਵਾਇਰਲ ਹੋਈ ਹੈ। ਆਮ ਆਦਮੀ ਪਾਰਟੀ ਦਾ ਇੱਕ ਮੰਤਰੀ, ਕੈਬਨਿਟ ਮਿਨਿਸਟਰ, ਜਿਹਦੀ ਵੀਡੀਓ ਵਾਇਰਲ ਹੋਈ ਹੈ, ਉਸ ਵੀਡੀਓ ਨੂੰ ਲੈ ਕੇ ਫਿਲਹਾਲ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ ਔਰ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ one india punjabi ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਔਰ ਜੇ ਇਸ ਵੀਡੀਓ ਦੀ ਗੱਲ ਕਰੀਏ ਤਾਂ ਲਗਾਤਾਰ ਇੱਕ ਨਾਮ ਸਾਹਮਣੇ ਆ ਰਿਹਾ, ਉੱਭਰ ਕੇ ਸਾਹਮਣੇ ਆ ਰਿਹਾ। ਬਿਕਰਮ ਸਿੰਘ ਮਜੀਠੀਏ ਨੇ ਇੱਕ ਵਿਵਾਦ ਖੜਾ ਕੀਤਾ ਸੀ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ, ਇੱਕ ਅਸ਼ਲੀਲ ਵੀਡੀਓ ਹੈ ਔਰ ਉਸ ਵੀਡੀਓ ਦੇ ਆਧਾਰ ਦੇ ਉੱਤੇ ਉਹਨਾਂ ਨੇ ਸ਼ਿਕਾਇਤ ਵੀ ਦਰਜ ਕਰਵਾਈ ਸੀ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਕੋਲ, ਪਰ ਤਾਂ ਵੀ ਉਸ ਵੀਡੀਓ ਨੂੰ ਲੈ ਕੇ ਹੁਣ ਵਿਵਾਦ ਖੜਾ ਹੋ ਗਿਆ। ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਪਰ ਉਸ ਵੀਡੀਓ ਨੂੰ ਲੈ ਕੇ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ ਕਿ ਆਖਰਕਾਰ ਉਹ ਵੀਡੀਓ ਕਿਹਦੀ ਹੈ, ਉਹ ਆਖਿਰਕਾਰ ਵੀਡੀਓ ਕਿਸ ਲੀਡਰ ਦੀ ਹੋ ਸਕਦੀ ਹੈ। ਪਰ ਇੱਕ ਕੈਬਨਿਟ ਮਿਨਿਸਟਰ ਦੱਸਿਆ ਜਾ ਰਿਹਾ ਜਿਸ ਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ, ਇਹ ਸੂਤਰਾਂ ਮੁਤਾਬਿਕ ਖਬਰ ਸਾਹਮਣੇ ਆਈ ਹੈ ਔਰ ਇਸ ਵੀਡੀਓ ਦੇ ਵਿੱਚ ਕੀ ਕੈਬਨਿਟ ਮਿਨਿਸਟਰ ਹੀ ਹੈ, ਇਸ ਗੱਲ ਦਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਹਾਲਾਂਕਿ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਚੈਨਲਸ ਦੇ ਉੱਤੇ ਸਰਕੂਲੇਟ ਹੋ ਰਹੀ ਹੈ ਔਰ ਉਸ ਵੀਡੀਓ ਨੂੰ ਲੈ ਕੇ ਵਿਵਾਦ ਜਿਹੜਾ ਉਹ ਬਣਿਆ ਹੋਇਆ। ਬਿਕਰਮ ਸਿੰਘ ਮਜੀਠੀਆ ਦਾਅਵਾ ਕਰ ਚੁੱਕੇ ਨੇ ਕਿ ਉਹਨਾਂ ਦੇ ਕੋਲ ਉਹ ਵੀਡੀਓ ਸੀ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਇੱਕ ਕੈਬਨਿਟ ਮਿਨਿਸਟਰ ਦੀ ਵੀਡੀਓ ਪਹਿਲਾਂ ਵੀ ਵਾਇਰਲ ਹੋ ਚੁੱਕੀ ਹੈ। ਲਾਲਚੰਦ ਕਟਾਰੂਚੱਕ ਪਹਿਲਾਂ ਵੀ ਸਵਾਲਾਂ ਦੇ ਘੇਰੇ 'ਚ ਫਸ ਚੁੱਕੇ ਨੇ, ਪਰ ਹੁਣ ਇਸ ਵੀਡੀਓ ਦਾ ਵਾਇਰਲ ਹੋਣਾ ਔਰ ਆਮ ਆਦਮੀ ਪਾਰਟੀ ਦੇ ਇੱਕ ਕੈਬਨਿਟ ਮਿਨਿਸਟਰ ਦਾ ਨਾਮ ਇਸ ਵੀਡੀਓ ਦੇ ਨਾਲ ਜੁੜਨਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ। ਇੱਕ ਪਾਸੇ ਤਾਂ ਅੱਜ ਅਰਵਿੰਦ ਕੇਜਰੀਵਾਲ ਪੰਜਾਬ ਆ ਰਹੇ ਨੇ, ਜਲੰਧਰ ਆ ਰਹੇ ਨੇ, ਉਹਨਾਂ ਦੀ ਰੈਲੀ ਜਿਹੜੀ ਆ ਜਲੰਧਰ ਦੇ ਵਿੱਚ ਹੋਵੇਗੀ, ਉਸੇ ਦੌਰਾਨ ਇਹ ਵੀਡੀਓ ਵਾਇਰਲ ਹੋ ਜਾਂਦੀ, ਆਪਣੇ ਆਪ ਦੇ ਵਿੱਚ ਸਵਾਲ ਬਹੁਤ ਜ਼ਿਆਦਾ ਖੜੇ ਹੋ ਜਾਂਦੇ ਨੇ ਲੋਕਾਂ ਦੇ ਅੱਗੇ ਵੀ, ਕਿਉਂਕਿ ਲੋਕ ਹੁਣ ਦੁਚਿੱਤੀ ਦੇ ਵਿੱਚ ਫਸ ਜਾਣਗੇ। ਇਹੋ ਜਿਹੀ ਕਰੂਸ਼ੀਅਲ ਸਥਿਤੀ ਦੇ ਵਿੱਚ, ਇਹੋ ਜਿਹੀ ਕਰੂਸ਼ੀਅਲ ਸਟੇਜ ਦੇ ਵਿੱਚ ਜਾ ਕੇ ਇੱਕ ਹੋਰ ਵੀਡੀਓ ਦਾ ਵਾਇਰਲ ਹੋਣਾ ਇਹ ਆਪਣੇ ਆਪ ਦੇ ਵਿੱਚ ਇੱਕ ਵਿਵਾਦਿਤ ਮਸਲਾ ਹੈ। ਹਾਲਾਂਕਿ ਇਹ ਚੀਜ਼ਾਂ ਬਹੁਤ ਪਰਸਨਲ ਹੁੰਦੀਆਂ ਨੇ, ਪਰ ਜਦੋਂ ਲੋਕਾਂ ਦੇ ਨਾਲ ਧੱਕਾ ਕੀਤਾ ਜਾਵੇ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਵਿਵਾਦ ਖੜਾ ਹੋ ਜਾਂਦਾ। ਜੇ ਕਿਸੇ ਦੀ ਪਰਸਨਲ ਵੀਡੀਓ ਲੀਕ ਹੋਈ ਹੈ, ਉਹ ਉਸ ਵਿਅਕਤੀ ਦਾ ਪਰਸਨਲ ਮਾਮਲਾ ਹੋ ਸਕਦਾ ਆ, ਪਰ ਜਦੋਂ ਜਨਤਕ ਤੌਰ ਤੇ ਇਹ ਕਿਹਾ ਜਾਵੇ ਕਿ ਕਿਸੇ ਕੁੜੀ ਦੇ ਨਾਲ ਧੱਕੇ ਦੇ ਨਾਲ ਹੀ ਸਭ ਕੁਝ ਕੀਤਾ ਗਿਆ ਜਾਂ ਕਿਸੇ ਮੁੰਡੇ ਦੇ ਨਾਲ ਧੱਕੇ ਨਾਲ ਹੀ ਸਭ ਕੁਝ ਕੀਤਾ ਗਿਆ, ਉਹ ਇੱਕ ਜਨਤਕ ਮੁੱਦਾ ਬਣ ਜਾਂਦਾ ਤੇ ਉਸ ਮੁੱਦੇ ਦੇ ਨਾਲ ਜਿਹੜਾ ਲੀਡਰ ਜੁੜਿਆ ਹੁੰਦਾ ਆ ਉਸ ਲੀਡਰ ਦੀ ਸਾਖ ਖਾਸੀ ਖਰਾਬ ਹੁੰਦੀ ਹੈ। ਪਰ ਵੇਖਣ ਦੀ ਗੱਲ ਹੋਵੇਗੀ ਕਿ ਜਦੋਂ ਇਸ ਵੀਡੀਓ ਦੇ ਉੱਤੇ ਹੋਰ ਰੌਲਾ ਪਵੇਗਾ, ਇਸ ਵੀਡੀਓ ਦੇ ਵਿੱਚ ਕਥਿਤ ਮੰਤਰੀ ਦਾ ਵਿਵਾਦ ਹੋਰ ਵਧੇਗਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕੀ ਐਕਸ਼ਨ ਲੈਂਦੀ ਹੈ। ਜੇ ਆਮ ਆਦਮੀ ਪਾਰਟੀ ਦਾ ਹੀ ਇਹ ਲੀਡਰ ਹੈ ਤੇ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਐਕਸ਼ਨ ਲੈਂਦੀ ਹੈ। ਹਾਲਾਂਕਿ ਦੁਬਾਰਾ ਕਹਿੰਦੇ ਆ ਕਿ ਇਸ ਵੀਡੀਓ ਦੀ ਪ੍ਰਮਾਣਿਕਤਾ ਜਿਹੜੀ ਆ ਉਹ one india punjabi ਨਹੀਂ ਦਿੰਦਾ, ਨਾ ਹੀ ਇਸ ਵੀਡੀਓ ਦੇ ਵਿੱਚ ਜਿਹੜਾ ਵਿਅਕਤੀ ਨਜ਼ਰ ਆ ਰਿਹਾ ਕਿ ਉਹ ਆਮ ਆਦਮੀ ਪਾਰਟੀ ਦਾ ਮੰਤਰੀ ਹੈ, ਇਹਦੇ ਬਾਰੇ ਕੋਈ ਪ੍ਰਮਾਣ ਦਿੱਤਾ ਜਾ ਸਕਦਾ, ਪਰ ਜ਼ਰੂਰ ਸੂਤਰਾਂ ਮੁਤਾਬਿਕ ਇਹ ਵਿਅਕਤੀ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ ਦੱਸਿਆ ਜਾ ਰਿਹਾ। ਹਾਲਾਂਕਿ ਇਸ ਸੱਚਾਈ ਕਿੰਨੀ ਹੈ ਉਹ ਆਉਂਦੇ ਸਮੇਂ ਦੇ ਵਿੱਚ ਸਾਂਝੀ ਕੀਤੀ ਜਾਵੇਗੀ। ਫਿਲਹਾਲ ਉਸ ਵੀਡੀਓ ਨੇ ਜਿਹੜਾ ਵਿਵਾਦ ਖੜਾ ਕੀਤਾ ਹੋਇਆ, ਚੋਣਾਂ ਦਾ ਮਾਹੌਲ ਹੈ, ਸਿਖਰਾਂ ਦੇ ਉੱਤੇ ਇਸ ਵੇਲੇ ਵਿਵਾਦ ਹੈ ਔਰ ਇਸੇ ਦੇ ਮੱਦੇਨਜ਼ਰ ਇਹ ਵੀਡੀਓ ਦਾ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਰਿਹਾ।
Subscribe to One India channel and never miss an update.